ਭਿੰਡੀ ਸਾਡੀ ਤੇਲੇ ਨੇ ਖਾ ਰੱਖੀ ਹੈ, ਤੇਲੇ ਸਾਰੇ ਆ ਚੁੱਕੇ ਹੈ। ਤੇਲਾ ਤੇ ਹਰਾ ਵੀ ਹੈਗਾ ਤੇ ਵਾਈਟ ਫਲਾਈ ਵੀ ਹੈਗੀ ਹੈ ਤੇ ਸਾਰੇ ਤਰ੍ਹਾਂ ਜਿਹੜੇ ਤੇਲੇ ਆ ਉਹ ਪੂਰੇ ਇਸ ਟਾਈਮ ਜ਼ਿਆਦਾ ਅਟੈਕ ਹੈ। ਨਾਲ ਨਾਲ ਜਿਹੜਾ ਚਿੱਪ ਹੈ ਉਹ ਵੀ ਬਣੀ ਜਾਂਦਾ। ਤੇ ਲੇਕਿਨ ਹੱਲ ਆਪਾਂ ਕੀ ਕਰੀਏ, ਆਪਾਂ ਇਹਦੇ ਵਾਸਤੇ ਗੱਲ ਕਰਦੇ ਹਾਂ ਵੀ ਤੁਹਾਨੂੰ ਇੱਕ ਮੈਂ ਇਹੀ ਦਵਾਈ ਦੱਸੂਗਾ। ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਜਿਹੜੀ ਗੂੰਦ ਉਹ ਬਣਨੀ ਸਟਾਰਟ ਹੋ ਚੁੱਕੀ ਹੈ ਤੇ ਇਹਨੂੰ ਕੰਟਰੋਲ ਕਰਨ ਵਾਸਤੇ ਆਪਾਂ ਨੂੰ ਦਵਾਈ ਜਿਹੜੀ ਕਰਨੀ ਪੈਣੀ ਹੈ, ਮੈਂ ਤੁਹਾਨੂੰ ਦੱਸ ਰਿਹਾ। ਸਭ ਤੋਂ ਪਹਿਲਾਂ ਇਹ ਰੱਖੋ ਕਿ ਜਿਹੜੀ ਤੁਹਾਡੀ ਭਿੰਡੀ ਦੇ ਵਿੱਚ ਕਾਫੀ ਜਗ੍ਹਾ ਤੇ ਇਹਨਾਂ ਵਿੱਚ ਜਿਵੇਂ ਸੁਸਰੀ ਹੁੰਦੀ ਇਸ ਤਰ੍ਹਾਂ ਬੜ ਬੜ ਫੁੱਲਾਂ ਵਿੱਚ ਬਹਿ ਜਾਂਦਾ ਤੇ ਨੁਕਸਾਨ ਕਾਫੀ ਹੋ ਜਾਂਦਾ। ਆਪਾਂ ਉਹਦੇ ਵਾਸਤੇ ਗੱਲ ਕਰਦੇ ਹਾਂ। ਤੇ ਮੇਨ ਜਿਹੜਾ ਮੁੱਦਾ ਹੈਗਾ ਇਸ ਟਾਈਮ, ਜਿਹੜੀ ਹਾਹਾਕਾਰ ਮਚਾਈ ਹੈ ਭਿੰਡੀ ਦੀ, ਉਹ ਤੇਲੇ ਨੇ ਮਚਾਈ ਹੈ। ਤੇ ਤੇਲਾ ਵੇਖ ਸਕਦੇ ਹੋ ਕਿ ਬਿਲਕੁਲ ਟੂਸੇ ਤੇ ਭਰੇ ਪਏ ਆ ਤੇ ਇਹ ਸਾਫ਼ ਨਹੀਂ ਹੋ ਰਹੇ। ਵੀ ਇਹਨੂੰ ਆਪਾਂ ਸਾਫ਼ ਕਿਹੜੀ ਚੀਜ਼ ਨਾਲ ਕਰ ਸਕਦੇ, ਉਹ ਗੱਲ ਆਪਾਂ ਕਰਦੇ ਹਾਂ, ਕਿਉਂਕਿ ਜਿੱਥੇ ਇਹਦਾ ਅਟੈਕ ਬਣ ਜੇ ਉੱਥੇ ਭਿੰਡੀ ਦੇ ਝਾੜ 'ਚ ਅਸਰ ਪਾਉਂਦਾ। ਝਾੜ ਅਸਰ ਐਂ ਪੈਂਦਾ ਵੀ ਜਿੱਥੇ ਇਹਦਾ ਟੂਸਾ ਸਟਾਰਟ ਹੋ ਗਿਆ, ਉੱਥੇ ਜਿਹੜੇ ਭਿੰਡੀ ਹੈ ਨਵਾਂ ਟੂਸਾ ਲੈਣਾ ਸਟਾਰਟ ਕਰ ਹਟ ਜਾਂਦੀ ਹੈ। ਇਹ ਇਸ ਤਰ੍ਹਾਂ ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਮਰੁੰਡੀ ਬਣ ਕੇ ਉਹ ਖੜ ਜਾਂਦੀ ਹੈ ਤੇ ਜਿਹੜੇ ਪੱਤੇ ਪੀਲੇ ਹੋਣ ਲੱਗ ਜਾਂਦੇ ਆ ਤੇ ਪੱਤਾ ਪ੍ਰੋਪਰ ਤਰੀਕੇ ਨਾਲ ਖੁੱਲਦਾ ਨਹੀਂ। ਜਦੋਂ ਤੱਕ ਪੱਤਾ ਖੁੱਲਦਾ ਨਹੀਂ, ਉਦੋਂ ਤੱਕ ਜਿਹੜੀ ਸੂਰਜੀ ਇਹਨਾਂ ਸੂਰਜ ਦੇ ਹਿਸਾਬ ਕਰਨ ਨਾਲ ਇਹਨੇ ਖੁਰਾਕ ਬਣਾਉਣੀ ਹੈ, ਉਹਨੂੰ ਸਰਕਲ ਚਲਾਉਣਾ ਹੈ, ਉਹ ਫਿਰ ਨਹੀਂ ਚੱਲਦਾ। ਵੀ ਪੱਤੇ ਦਾ ਸਿੱਧਾ ਹੋਣਾ ਜ਼ਰੂਰੀ ਹੈ, ਕਿਉਂਕਿ ਜਿੰਨੀ ਖੁਰਾਕ ਪੱਤੇ ਤੇ ਪਊਗੀ ਤੇ ਉਹਦੇ ਨਾਲ ਜਿਹੜੀ ਤੁਹਾਡੀ ਥੱਲੜੀ ਖੁਰਾਕ ਉਹਨੇ ਪ੍ਰਕਿਰਿਆ ਨਾਲ ਉਹਨੇ ਚੱਲਣਾ। ਸੋ ਇਸ ਕਰਕੇ ਸਭ ਤੋਂ ਪਹਿਲਾਂ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਇੱਕ ਗਲਤੀ ਨਹੀਂ ਕਰਨੀ। ਕਈ ਸਾਡੇ ਭਰਾ ਤੇ ਮੋਨੋ ਕਰ ਰਹੇ ਆ, ਤੁਸੀਂ ਮੋਨੋਕ੍ਰੋਟੋਫਾਸ ਬਿਲਕੁਲ ਵੀ ਦਿਖਾਉਣੀ ਵੀ ਨਹੀਂ, ਉਹ ਤੇ ਨਹੀਂ ਕਰਨੀ। ਜਿਹੜੀ ਦਵਾਈ ਕਰਨੀ ਹੈ ਆਪਾਂ ਤੇ ਦਵਾਈ ਕਰਨੀ ਹੈ ਰੌਨਫਿਨ, ਬੈਸਟ ਐਗਰੋ ਦੀ ਰੌਨਫਿਨ ਦਵਾਈ ਆਉਂਦੀ ਹੈ, ਤੁਸੀਂ ਉਹਦੀ ਸਪਰੇਅ ਕਰ ਸਕਦੇ ਹੋ। ਉਹਦਾ ਜਿਹੜਾ ਰਿਜ਼ਲਟ ਹੈ ਸਭ ਤੋਂ ਵੱਧ ਪਿਆਰਾ ਉਹਦਾ। ਹੁਣ ਤਾਂ ਚਲੋ ਬਰਸਾਤ ਪਈ ਹੋਈ ਹੈ, ਜੇ ਫੇਰ ਕਿਸੇ ਭਰਾ ਨੇ ਕਰਨੀ ਹੈ, ਗਰਮੀ ਦੇ ਮੌਸਮ ਕਰਨੀ ਹੈ, ਤਾਂ ਇਹ ਧਿਆਨ ਰੱਖਣਾ ਕਿ ਤੁਸੀਂ ਤੁਹਾਡੀ ਭਿੰਡੀ ਨੂੰ ਜਿਹੜਾ ਪਾਣੀ ਹੈ ਉਹ ਲੱਗਿਆ ਹੋਣਾ ਚਾਹੀਦਾ, ਕਿਉਂਕਿ ਜਿੱਥੇ ਇਹ ਖੁਸ਼ਕੀ ਵੀ ਥੋੜ੍ਹੀ ਦਵਾਈ ਜ਼ਿਆਦਾ ਕਰ ਲਈ ਉੱਥੇ ਫਿਰ ਨੁਕਸਾਨ ਹੋ ਜਾਂਦਾ। ਤੁਸੀਂ ਵੇਖ ਸਕਦੇ ਹੋ ਹੁਣ ਚੇਪਾ ਬਿਲਕੁਲ ਬਣਿਆ ਪਿਆ। ਹੁਣ ਜੇ ਕਿਤੇ ਆਹ ਹਾਲਾਤ ਵਿੱਚ ਇਹ 'ਤੇ ਉਹ ਦਵਾਈ ਹੋ ਗਈ ਤਾਂ ਮੰਨ ਲਓ ਵੀ ਸੋਨੇ ਦੇ ਸੁਹਾਗੇ ਗੱਲ ਹੋ ਜਾਣੀ ਹੈ, ਕਿਉਂਕਿ ਜਿਹੜੇ ਆ ਪੱਤੇ ਇਕੱਠੇ ਹੋਏ ਆ ਇਹ ਜਿਵੇਂ ਮੋਰ ਦੇ ਨੌਂਦਰ ਵਾਂਗੂ ਹੋਏ ਪਏ ਨੇ, ਇਹ ਸਾਰੇ ਸਿੱਧੇ ਹੋ ਜਾਣੇ ਆ ਤੇ ਜਦੋਂ ਸਿੱਧੇ ਹੋ ਗਏ ਪੱਤੇ ਤੇ ਇਹਨੇ ਖੁਰਾਕ ਲੈਣੀ ਸਟਾਰਟ ਕਰਨੀ ਹੈ। ਤੇ ਮੋਨੋ ਦੇ ਹੋਰ ਕੀ ਨੁਕਸਾਨ ਨੇ? ਆਹ ਸਾਡਾ ਇੱਕ ਜਿਹੜਾ ਮਿੱਤਰ ਕੀੜਾ ਇਹ ਬੈਠਾ ਹੋਇਆ, ਇਹਨੂੰ ਮੋਨੋ ਨੇ ਬਿਲਕੁਲ ਖਤਮ ਕਰ ਦੇਣਾ ਔਰ ਆਪਾਂ ਨੂੰ ਬਚਾਉਣਾ। ਤੇ ਇੱਕ ਸਮੱਸਿਆ ਹੋਰ ਆਉਣੀ ਹੈ। ਕਈ ਵੀਰਾਂ ਕੱਲ੍ਹ ਫੋਨ ਆਇਆ ਸੀ ਕਿ ਸਾਡੇ ਜਿਹੜੇ ਭਿੰਡੀਆਂ ਉਹਨਾਂ ਦੇ ਬਿਲਕੁਲ ਖੁੰਡੀਆਂ ਬਣੀ ਜਾਂਦੀਆਂ, ਜਿਵੇਂ ਕੁੰਡੀ ਹੋ ਜਾਂਦੀ ਹੈ ਉਹ। ਉਹਦੇ ਵਾਸਤੇ ਤੁਸੀਂ ਮੈਲਾਥੀਨ ਸਪਰੇਅ ਉਹ ਕਰ ਸਕਦੇ ਹੋ, ਕਿਉਂਕਿ ਉਹ ਡੰਗ ਵਾਲੀ ਮੱਖੀ ਜਿਹੜਾ ਡੰਗ ਨੇ ਮਾਰਿਆ ਹੋਇਆ, ਤੇ ਜਾਂ ਤੁਸੀਂ ਉਹਤੇ ਹਲਵਿੰਜੋ ਵਰਤ ਸਕਦੇ ਹੋ। ਸੋ ਧੰਨਵਾਦ, ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ, ਅੱਗੇ ਸਾਡੇ ਕਿਸਾਨ ਭਰਾ ਦਾ ਫਾਇਦਾ ਹੋ ਜਾਊਗਾ। ਧੰਨਵਾਦ, ਤੁਸੀਂ ਆਪਣਾ ਫਰਜ਼ ਲਾਜ਼ਮੀ ਨਿਭਾਇਓ ਤੇ ਸਮਾਰਟ ਕਿਸਾਨ ਪੀਵੀ ਇਕੱਤੀ ਚੈਨਲ ਕਰ ਲਿਓ ਸਬਸਕ੍ਰਾਈਬ। ਜੇ ਦਵਾਈਆਂ ਸਸਤੀਆਂ ਲੈਣੀਆਂ ਤਾਂ ਤੁਸੀਂ ਕੈਸ਼ ਕਾਊਂਟਰ ਖਿਆਲਿਆਂ ਦਾ ਪੁੱਛ ਕੇ, ਜਿਹਨੂੰ ਮਰਜ਼ੀ ਮਾਨਸਾ ਵੱਡੀਆਂ ਕੈਂਚੀਆਂ ਪੁੱਛ ਕੇ ਤੁਸੀਂ ਆ ਸਕਦੇ ਹੋ। ਤੇ ਧੰਨਵਾਦ ਤੁਹਾਡਾ ਸਭ ਦਾ, ਜਿਉਂਦੇ ਵੱਸਦੇ ਰਹੋ।